ਹਾਂਜੀ, ਕੋਈ ਹੈਗਾ?
ਇਹ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਨੂੰ ਨਾ ਜੀ ਕਰਮਜੀਤ ਦੀ ਘਰ ਵਾਲੀ ਨੇ ਭੇਜਿਆ ਸੀਗਾ, ਕਮਰਾ ਚਾਹੀਦਾ ਸੀਗਾ ਮੈਨੂੰ।
ਕਰਮਜੀਤ ਦੀ ਘਰ ਵਾਲੀ ਉਹ ਕਸ਼ਮੀਰੇ ਕੇ ਵਾਲੇ ਜਿਹੜੇ ਉਹ ਫੈਕਟਰੀ 'ਚ ਲੱਗੀ ਹੋਈ ਆ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਤੁਸੀਂ ਵੀ ਫੈਕਟਰੀ 'ਚ ਲੱਗੇ ਹੋ?
ਹਾਂਜੀ, ਮੈਂ ਵੀ ਫੈਕਟਰੀ 'ਚ ਲੱਗੀ ਹਾਂ ਜੀ। ਉਹਨਾਂ ਦੇ ਨਾਲ ਹੀ ਆ ਨਾ ਮੈਂ, ਉਹਨਾਂ ਨੇ ਭੇਜਿਆ ਸੀਗਾ ਮੈਨੂੰ।
ਓਕੇ ਓਕੇ।
ਕਹਿੰਦੇ ਵੀ ਇੱਥੇ ਉਹਨਾਂ ਦੇ ਘਰੇ, ਸੁੱਖੀ ਤੁਹਾਡਾ ਨਾਮ ਹੈ ਨਾ?
ਅੱਛਾ। ਹਾਂਜੀ ਹਾਂਜੀ।
ਤੇ ਉਹ ਕਹਿੰਦੇ ਵੀ ਉਹਨਾਂ ਦੇ ਘਰੇ ਰੂਮ ਮਿਲ ਜੂਗਾ ਤੈਨੂੰ।
ਹਾਂ, ਨਹੀਂ ਉਹਨਾਂ ਦੇ ਘਰ ਨਹੀਂ ਤੁਸੀਂ ਪਤਾ ਕੀਤਾ?
ਉਹਨਾਂ ਦੇ ਘਰੇ ਤਾਂ ਉਹਨਾਂ ਨੇ ਮੈਨੂੰ ਭੇਜਿਆ ਤਾਂ ਹੀ, ਉਹਨਾਂ ਕੋਲੇ ਹੁੰਦੀ ਜਗ੍ਹਾ ਤੇ ਮੈਨੂੰ ਇੱਥੇ ਕਾਹਤੋਂ ਆਉਣਾ ਪੈਂਦਾ।
ਕਦੋਂ ਕਦੇ ਆਏ ਹੋ ਫੈਕਟਰੀ ਤੁਸੀਂ?
ਹਾਲੇ ਤਾਂ ਇੱਕ ਹਫ਼ਤਾ ਹੀ ਹੋਇਆ ਜੀ।
ਹਫ਼ਤਾ ਕਿੱਥੇ ਰਹੇ ਹੋ ਫਿਰ?
ਹਫ਼ਤਾ ਬਸ ਇੱਧਰ ਉੱਧਰ ਹੀ ਕਰ ਲਿਆ ਸੀਗਾ ਐਡਜਸਟਮੈਂਟ।
ਅੱਛਾ ਅੱਛਾ। ਦੇਖੋ ਜੀ, ਕਮਰੇ ਦੀ ਗੱਲ ਇਹ ਆ, ਕਮਰਾ ਸਾਡੇ ਕੋਲ ਹੈਗੇ ਨੇ ਚਾਰ। ਪਹਿਲਾਂ ਅਸੀਂ ਕਿਰਾਏ 'ਤੇ ਜ਼ਰੂਰ ਦਿੰਦੇ ਕਿਉਂਕਿ ਮੇਰੇ ਮਿਸੇ ਜਿਉਂਦੇ ਹੁੰਦੇ ਸੀ।
ਅੱਛਾ।
ਅਤੇ ਅਸੀਂ ਇੱਕ ਮਹੀਨੇ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਹੁਣ ਮੈਂ ਆ, ਇੱਕ ਮੇਰਾ ਛੋਟਾ ਬੱਚਾ ਸੀ ਹੀ ਘਰ 'ਚ ਰਹਿ ਰਹੇ ਆਂਗੇ। ਮਤਲਬ ਕਿ ਤੁਸੀਂ ਸੋਚ ਲਓ ਬਈ ਰਹਿ ਸਕਦੇ ਹੋ? ਕਮਰਾ ਚਲੋ ਵਿਹਲੇ ਨੇ, ਅਸੀਂ ਕਿਰਾਏ 'ਤੇ ਦੇ ਦਾਂਗੇ, ਚਾਰੇ ਕਮਰੇ ਹੀ ਫ੍ਰੀ ਨੇ।
ਹਾਂਜੀ, ਮੈਂ ਇਕੱਲੀ ਸੀਗੀ ਵੈਸੇ ਤਾਂ। ਕਮਰਾ ਉੱਪਰ ਹੈ ਕਿ ਨੀਚੇ ਹੈ ਜੀ ਵੈਸੇ?
ਉੱਪਰ ਵੀ ਹੈਗਾ, ਨੀਚੇ ਵੀ ਹੈਗਾ, ਜਿਹੜਾ ਤੁਹਾਨੂੰ ਪਸੰਦ ਆ ਉਹ ਰੱਖ ਲਿਓ।
ਅੱਛਾ, ਚਲੋ ਕੋਈ ਨਾ, ਮੈਂ ਉੱਪਰ ਰਹਿ ਲੂੰਗੀ ਫਿਰ, ਵਿੱਚ ਤਾਂ ਔਖਾ ਹੋ ਜਾਂਦਾ ਨਾ।
ਹਾਂ, ਅਤੇ ਖਾਣੇ ਦਾ ਕਿਵੇਂ ਕਰੋਗੇ?
ਖਾਣੇ ਤਾਂ ਬਾਹਰ ਤੇ ਮੰਗਵਾਉਂਦੀ ਹੁੰਦੀ ਜੀ ਵੈਸੇ ਮੈਂ।
ਚਲੋ ਤੁਸੀਂ ਐਂ ਕਰਿਓ, ਖਾਣੇ ਦਾ ਅਰੇਂਜਮੈਂਟ ਮੈਂ ਤੁਹਾਡਾ ਕਰ ਦਿੰਦਾ। ਦੇਖੋ, ਰਸੋਈ ਆਪਣੇ ਕੋਲ ਇੱਕ ਹੋਊ, ਠੀਕ ਆ, ਸੈਪਰੇਟ ਨਹੀਂ ਹੈਗਾ ਨਾ ਬਾਥਰੂਮ ਲੈਟਰੀਨ ਇੱਥੇ ਯੂਜ਼ ਕਰਨੇ ਪੈਣਗੇ।
ਅੱਛਾ ਜੀ।
ਅਤੇ ਖਾਣੇ ਦਾ ਤੁਸੀਂ ਇੱਦਾਂ ਕਰ ਲਿਓ ਕਿ ਮੈਨੂੰ ਰੋਟੀ ਟੁੱਕ ਦਾ ਔਖਾ, ਮੈਂ ਵੀ ਬਾਹਰ ਤੋਂ ਮੰਗਵਾਉਣਾ ਹੈ ਨਾ, ਘਰ ਦਾ ਸਾਰਾ ਕੁਛ ਹੈਗਾ। ਤੁਸੀਂ ਖਾਣਾ ਮੇਰਾ ਬਣਾ ਦਿਆ ਕਰੋ ਅਤੇ ਆਪਣਾ ਵੀ ਬਣਵਾ ਲਿਆ ਕਰੋ, ਉਹਦਾ ਤੁਹਾਡੇ ਤੋਂ ਅਲੱਗ ਤੋਂ ਕੋਈ ਚਾਰਜ ਨਹੀਂ ਲੈਤਾ ਜਾਊਗਾ। ਰੂਮ ਦਾ ਜਿਹੜਾ ਰੈਂਟ ਆ 2000 ਰੁਪਇਆ ਦਿੰਦੇ ਸੀ ਪਹਿਲਾਂ ਜਿੰਨੇ ਵੀ ਹੈ ਨਾ।
ਅੱਛਾ ਜੀ।
ਅਤੇ ਤੁਸੀਂ ਕੋਈ ਗੱਲ ਨਹੀਂ, ਜਿੰਨਾ ਤੁਹਾਨੂੰ ਸਹੀ ਲੱਗਿਆ ਹੈ ਨਾ ਉਨਾ ਦੇ ਦਿਓ।
2000 ਰੁਪਏ?
ਹਾਂ, 2000 ਸੀ, ਜਿੰਨਾ ਤੁਹਾਨੂੰ ਸਹੀ ਲੱਗਦਾ ਉਨਾ ਦੇ ਦਿਓ, ਕੋਈ ਗੱਲ ਨਹੀਂ।
ਕਿਉਂਕਿ ਅੱਛਾ, ਠੀਕ ਹੈ।
ਹਾਂ
ਕੋਈ ਗੱਲ ਨਹੀਂ ਜੀ, ਬਣਾ ਦਿਆ ਕਰਾਂਗੇ, ਖਾਣੇ ਦੀ ਤਾਂ ਕਿਹੜੀ ਗੱਲ ਹੈਗੀ।
ਹਾਂ। ਅਤੇ ਬਾਕੀ ਮੇਰਾ ਛੋਟਾ ਬੱਚਾ ਹੈਗਾ, ਚਲੋ ਉਹਦਾ ਤਾਂ ਮਾੜਾ ਮੋਟਾ ਹੀ ਖਾਣਾ ਖਾਂਦਾ, ਚਲੋ ਸਾਲ ਕੁ ਦਾ ਕਿਹੜਾ ਖਾਣਾ ਹੈ ਨਾ।
ਹਾਂਜੀ।
ਅਤੇ ਚਾਹ ਪਾਣੀ ਹੈਗਾ ਸਾਰਾ ਕੁਛ, ਦੁੱਧ ਪਾਣੀ ਉਹ ਤੁਹਾਨੂੰ ਪਹੁੰਚ ਜਿਆ ਕਰੂਗਾ, ਤੁਹਾਨੂੰ ਵਿੱਚ ਹੀ ਮਿਲੀ ਜਾਊਗਾ, ਉਹ ਤਾਂ ਤੁਹਾਡੇ ਤੋਂ ਕੋਈ ਅਲੱਗ ਰੈਂਟ ਨਹੀਂ ਲੈਂਦੇ, ਠੀਕ ਆ ਨਾ।
ਅੱਛਾ ਜੀ।
ਕਿਉਂਕਿ ਇੱਦਾਂ ਮੈਨੂੰ ਵੀ ਸਹਾਰਾ ਲੱਗ ਜੂ ਹੈ ਨਾ, ਅਤੇ ਰੋਟੀ ਟੁੱਕ ਦਾ ਮੈਨੂੰ ਵੀ ਔਖਾ, ਬੱਚਾ ਵੀ ਸਾਂਭਣਾ ਪੈਂਦਾ ਹੈ ਨਾ। ਅਤੇ ਬਸ ਇੱਦਾਂ ਹੀ ਆ ਵੀ ਤੁਸੀਂ ਸਵੇਰੇ ਖਾਣਾ ਬਣਾ ਜਿਆ ਕਰੋ, ਦੁਪਹਿਰ ਦਾ ਵੀ ਬਣਾ ਜਿਆ ਕਰੋ ਅਤੇ ਸ਼ਾਮ ਦਾ ਆ ਕੇ ਬਣਾ ਲਿਆ ਕਰੋ। ਸ਼ਿਫਟ ਕਦੋਂ ਤੋਂ ਕਦੋਂ ਆ ਤੁਹਾਡੀ?
ਮੋਰਨਿੰਗ ਸ਼ਾਮ ਤੱਕ ਹੀ ਹੁੰਦਾ ਵਾ।
ਮੋਰਨਿੰਗ ਤੋਂ ਸ਼ਾਮ ਤੱਕ ਹੋਊਗੀ। ਕਿੰਨੇ ਵਜੇ ਜਾਣਾ ਤੁਸੀਂ?
ਮੈਂ ਤਾਂ ਸਵੇਰੇ 8-9 ਵਜੇ ਤੱਕ ਜਾਂਦੀ ਹੈਗੀ।
ਅਤੇ ਸ਼ਾਮ ਨੂੰ 5 ਕੁ ਵਜੇ?
ਹਾਂ, ਹਾਂਜੀ ਹਾਂਜੀ।
ਓਕੇ ਓਕੇ, ਕੋਈ ਗੱਲ ਨਹੀਂ, ਆਜੋ ਤੁਹਾਨੂੰ ਰੂਮ ਦਿਖਾ ਆਉਂਦਾ ਫਿਰ ਮੈਂ।
ਅੱਛਾ ਜੀ।
ਬਾਕੀ ਤੁਹਾਨੂੰ ਸਹੀ ਲੱਗਿਆ ਰੱਖ ਲਿਓ, ਨਹੀਂ ਪਿੰਡ 'ਚ ਕਿਸੇ ਦੇ ਹੋਰ ਪਤਾ ਕਰ ਲਿਓ। ਵੈਸੇ ਮੈਂ ਤਾਂ ਕਹਿੰਦਾ ਨਹੀਂ ਕਿ ਪਿੰਡ 'ਚ ਕਿਤੇ ਤੁਹਾਨੂੰ ਹੋਰ ਰੂਮ ਮਿਲ ਜੂਗਾ। ਚਲੋ ਕੋਈ ਗੱਲ ਨਹੀਂ, ਤੁਹਾਡੀ ਮਜਬੂਰੀ ਹੈ। ਪਰਿਵਾਰ 'ਚ ਕੌਣ ਕੌਣ ਆ ਵੈਸੇ ਤੁਹਾਡੇ?
ਮੇਰਾ ਨਾ ਜੀ ਪਹਿਲਾਂ ਡਿਵੋਰਸ ਹੋਇਆ ਹੈਗਾ।
ਡਿਵੋਰਸ ਹੋਇਆ?
ਹਾਂਜੀ।
ਕਿੱਥੋਂ ਆਏ ਹੋਗੇ?
ਵੈਸੇ ਮੈਂ ਪਟਿਆਲੇ ਤੋਂ ਆਂਗੀ।
ਪਟਿਆਲੇ ਤੋਂ।
ਹਾਂਜੀ।
ਓਕੇ ਓਕੇ, ਬੱਚਾ ਤਾਂ ਨਹੀਂ ਕੋਈ ਹੈਗਾ ਸੀ?
ਨਹੀਂ ਨਹੀਂ।
ਕਿੰਨਾ ਕੁ ਟਾਈਮ ਹੋਇਆ ਸੀ ਵਿਆਹ ਨੂੰ?
ਥੋੜ੍ਹਾ ਟਾਈਮ ਹੀ ਹੋਇਆ ਸੀਗਾ। ਉਹ ਬਸ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ ਨਸ਼ੇ ਪੱਤੇ ਜ਼ਿਆਦਾ ਕਰਦੇ ਹੈਗੇ ਅਤੇ ਨਸ਼ਾ ਪੱਤਾ ਬਹੁਤ ਜ਼ਿਆਦਾ ਕਰਦਾ ਸੀਗਾ, ਇਸ ਲਈ ਫਿਰ ਮੈਂ ਡਿਵੋਰਸ ਹੀ ਲੈ ਲਿਆ।
ਹਾਂ,
ਇਸ ਲਈ ਹੁਣ ਮੈਂ ਆਪਣਾ ਆਪ ਹੀ ਕਰ ਰਹੀ ਹਾਂ ਆਪਣਾ ਕੰਮ।
ਓਕੇ। ਅੱਛਾ, ਮਤਲਬ ਕਿ ਆਪਣੇ ਪੈਰਾਂ 'ਤੇ ਖੜਾ ਹੋਣੇ ਚਾਹੁੰਦੇ ਹੋ ਤੁਸੀਂ।
ਹਾਂਜੀ ਹਾਂ।
ਕੋਈ ਗੱਲ ਨਹੀਂ, ਆਪਾਂ ਵੀ ਤੁਹਾਡੀ ਪੂਰੀ ਹੈਲਪ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਜਦੋਂ ਵੀ ਕਿਰਾਇਆ ਵਗੈਰਾ ਦੇਣਾ ਦੇ ਦਿਆ ਕਰੋ, ਨਹੀਂ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਆਧਾਰ ਕਾਰਡ ਤੁਹਾਡਾ ਜਮ੍ਹਾਂ ਕਰਾ ਦਿਓ, ਠੀਕ ਹੈ ਨਾ। ਅਤੇ ਆ ਜਾਓ, ਮੈਂ ਤੁਹਾਨੂੰ ਉੱਪਰ ਦਿਖਾਵਾਂ, ਉੱਪਰ ਲੈਣਾ ਤੁਸੀਂ ਰੂਮ?
ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਚਲੋ ਤੁਹਾਨੂੰ ਚੁਬਾਰਾ ਦਿਖਾ ਦਿੰਦੇ, ਆ ਜਾਓ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਆ ਜਾਓ ਮੈਡਮ। ਲਓ ਜੀ, ਦੇਖ ਲਓ, ਵਧੀਆ ਖੁੱਲ੍ਹਾ ਡੁੱਲਾ ਕਮਰਾ ਗਾ ਅਤੇ ਪੱਖਾ ਵਗੈਰਾ ਲੱਗਿਆ ਹੋਇਆ ਹੈਗਾ। ਬਾਕੀ ਸਰਦੀ ਜ਼ਰੂਰਤ ਨਹੀਂ, ਅਤੇ ਕੰਬਲ ਵਗੈਰਾ ਤੁਹਾਨੂੰ ਮਿਲ ਜਾਣਗੇ, ਸਾਰਾ ਹੈਗਾ ਗਾ।
ਅੱਛਾ।
ਮਾੜਾ ਮੋਟਾ ਸਾਫ਼ ਸਫਾਈਆ ਕਰਨਾ ਕਿਉਂਕਿ ਕੋਈ ਆਇਆ ਗਿਆ ਨਾ ਪਿਛਲੇ 6 ਮਹੀਨੇ ਤੋਂ, ਉਹ ਤੁਸੀਂ ਕਰ ਲਿਓ।
ਹਾਂਜੀ।
ਅਤੇ ਝਾੜੂ ਵਗੈਰਾ ਨੀਚੇ ਹੈਗਾ ਗਾ।
ਹਾਂਜੀ, ਠੀਕ ਆ, ਬਸ ਕੋਈ ਗੱਲ ਨਹੀਂ।
ਹਾਂ, ਅਤੇ ਵਾਸ਼ਰੂਮ ਅਤੇ ਫਲੱਸ ਵਗੈਰਾ ਨੀਚੇ ਨੇ, ਤੁਹਾਨੂੰ ਦੱਸ ਹੀ ਦਿੱਤੇ ਹੈ ਨਾ।
ਹਾਂਜੀ।
ਅਤੇ ਆ ਜਾਓ, ਰਸੋਈ ਵੀ ਦਿਖਾ ਦਿੰਦਾ ਤੁਹਾਨੂੰ। ਠੀਕ ਆ ਰੂਮ ਤਾਂ ਠੀਕ ਆ, ਪਸੰਦ ਆਇਆ?
ਹਾਂਜੀ।
ਕੋਈ ਕਮੀ ਪੇਸ਼ੀ ਉਹ ਦੱਸ ਦਿਓ, ਮਾੜੀ ਮੋਟੀ ਕੋਈ ਚੀਜ਼ ਲਿਆਉਣ ਵਾਲੀ ਹੋਈ ਲਿਆ ਦਾਂਗੇ।
ਠੀਕ ਹੈ।
ਬਾਕੀ ਆਜੋ, ਰਸੋਈ ਦਿਖਾ ਦਿੰਦਾ ਤੁਹਾਨੂੰ। ਚਲੋ ਜੀ, ਆਜੋ। ਇਹ ਆਪਣੀ ਰਸੋਈ ਹੈ ਜੀ।
ਅੱਛਾ।
ਗੈਸ ਵਾਲਾ ਚੁੱਲ੍ਹਾ ਬਾਹਰ ਪਿਆ ਗਾ, ਆਟੇ ਦਾ ਗੱਟਾ ਪਿਆ, ਢੋਲੀ ਭਰੀ ਪਈ ਆ ਆਟੇ ਦੀ ਪੂਰੀ।
ਅੱਛਾ ਜੀ।
ਬਾਕੀ ਚਾਹ ਪੱਤੀ ਸਮਾਨ ਸਾਰਾ ਡੱਬਿਆਂ 'ਚ ਆ, ਉਹ ਤੁਸੀਂ ਦੇਖ ਲਿਓ। ਅਤੇ
ਵੈਸੇ ਔਰਤ ਬਿਨਾਂ ਘਰ ਰੁਲ ਜਾਂਦਾ ਨਾ, ਕਿਵੇਂ ਬਿਖਰਿਆ ਪਿਆ।
ਹਾਂਜੀ ਹਾਂਜੀ, ਉਹੀ ਆ, ਕਹਿੰਦੇ ਵੀ ਮਕਾਨ ਹੀ ਹੁੰਦਾ ਜਿੰਨਾ ਟਾਈਮ ਘਰ ਤਾਂ ਔਰਤ ਨਹੀਂ ਹੁੰਦੀ, ਘਰ ਤਾਂ ਔਰਤ ਨਹੀਂ ਮੰਨਦਾ ਗਾ। ਕੋਈ ਘਾਟ ਵਾਧ ਹੋਈ ਦੱਸ ਦਿਓ।
ਚਲੋ ਕੋਈ ਨਾ।
ਆਹ ਦੁੱਧ ਵਗੈਰਾ ਇਹਦੇ 'ਚ ਪਿਆ, ਚਾਹ ਵਗੈਰਾ ਬਣਾ ਕੇ ਪੀਣੀ ਪੀ ਲਿਓ। ਬਾਕੀ ਸਮਾਨ ਵਗੈਰਾ ਨਹੀਂ ਲਿਆਏ ਤੁਸੀਂ?
ਸਮਾਨ ਫਿਰ ਮੈਂ ਕਿਹਾ ਪਹਿਲਾਂ ਪੱਕਾ ਕਰਿਆ ਵੀ ਹੈਗਾ ਕਮਰਾ ਕਿ ਨਹੀਂ, ਤਾਂ ਕਰਕੇ।
ਅੱਛਾ ਅੱਛਾ, ਕੋਈ ਗੱਲ ਨਹੀਂ, ਫੜਾ ਜਾਣਗੇ ਕਿ ਲੈ ਕੇ ਆਉਂਗੇ?
ਨਹੀਂ ਕੋਈ ਨਹੀਂ, ਦੇਖ ਲੈਂਦੇ ਹਾਂ ਫਿਰ।
ਹਾਂ ਚਲੋ, ਫੋਨ ਵਗੈਰਾ ਕਰ ਦਿਓ, ਨਹੀਂ ਲੈ ਆਓ ਤੁਸੀਂ, ਕਿਹੜਾ ਘਰ ਦੂਰ ਹੈਗਾ। ਨਹੀਂ ਫੋਨ ਕਰ ਦਿਓ, ਮੈਂ ਲੈ ਆਉਣਾ, ਬੈਗ ਵਗੈਰਾ ਫੜਾ ਦੇਣਗੇ।
ਹਾਂਜੀ ਹਾਂਜੀ। ਅੱਛਾ ਠੀਕ ਹੈ।
ਹਾਂ, ਮੈਨੂੰ ਇਹ ਬੱਚਾ ਨਾ ਉੱਠ ਖੜੇ, ਬੱਚਾ ਸੁੱਤਾ ਪਿਆ ਹੈਗਾ।
ਨਹੀਂ ਕੋਈ ਨਾ, ਚਲੋ ਦੇਖਦੇ ਹਾਂ ਮੈਂ।
ਹਾਂ ਚਲੋ ਲੈ ਆਓ ਤੁਸੀਂ ਫਿਰ ਜਾ ਕੇ ਉਹਨੇ, ਹਨਾ।
ਹਾਂਜੀ ਹਾਂਜੀ, ਅੱਛਾ।
ਚਲੋ ਚੱਕ ਲਿਆਓ ਜੀ ਤੁਸੀਂ, ਮੈਂ ਵੀ ਬੱਚੇ ਨੂੰ ਦੇਖ ਲਾਂ ਕਿਤੇ ਉੱਠ ਨਾ ਖੜਿਆ ਹੋਵੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਪਸੰਦ ਆ ਕਮਰਾ ਵਗੈਰਾ, ਰਸੋਈ ਸਾਰਾ, ਵਾਸ਼ਰੂਮ ਤੇ ਫਲੱਸ ਉੱਧਰ ਦੇਖ ਲਿਓ, ਠੀਕ ਹੈ, ਜਾਂਦੇ ਜਾਂਦੇ ਤੁਸੀਂ।
ਹਾਂਜੀ ਹਾਂ। ਹਾਂਜੀ ਸਰ। ਨਹੀਂ ਨਹੀਂ, ਨਾ ਨਾ, ਕੋਈ ਨਾ ਜੀ, ਠੀਕ ਹੈ ਬਸ।
ਹਾਂ, ਬਾਕੀ ਕਿਸੇ ਵੀ ਤਰ੍ਹਾਂ ਦੀ ਘਾਟ ਲੱਗੀ ਤਾਂ ਦੱਸ ਦਿਓ। ਬਾਕੀ ਸਾਫ਼ ਸਫਾਈ ਥੋੜ੍ਹਾ ਜਿਹਾ ਕਰਨਾ ਤੁਹਾਨੂੰ ਪਤਾ ਹੈ ਨਾ।
ਨਹੀਂ ਨਹੀਂ, ਕੋਈ ਨਾ, ਮੈਂ ਕਰ ਲੂੰ ਖੁਦ।
ਹਾਂ ਬਈ ਬੰਦਾ ਕਿੱਧਰ ਕਿੱਧਰ ਜਾਵੇ ਹੈ ਨਾ, ਮੈਨੂੰ ਸਭ ਕੁਛ ਹੀ ਦੇਖਣਾ ਪੈਂਦਾ ਗਾ।
ਹਾਂਜੀ।
ਹਾਂ, ਬਾਕੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਆਊਗੀ ਫੈਸਿਲਿਟੀ ਪੱਖੋਂ ਆਪਣੇ ਵੱਲੋਂ।
ਠੀਕ ਹੈ ਜੀ।
ਹਾਂ, ਚੱਕ ਲਿਆਓ ਤੁਸੀਂ ਬੈਗ।
ਠੀਕ ਹੈ ਜੀ, ਮੈਂ ਜਾ ਰਹੀ।
ਹਾਂ, ਓਕੇ।
ਵਿਚਾਰੀ ਮਜਬੂਰ ਆ ਹਨਾ। ਚਲੋ ਆਪਾਂ ਵੀ ਕੋਈ ਲਾਲਚ ਨਹੀਂ ਕੀਤਾ ਕਿਰਾਏ ਵਗੈਰਾ ਦਾ, ਰੋਟੀ ਪਾਣੀ ਚਲੋ ਨਾਲੇ ਆਪਣਾ ਵਧੀਆ ਸਹਾਰਾ ਲੱਗ ਜੂ ਹਨਾ। ਬੱਚੇ ਨੂੰ ਵੀ ਸਾਂਭ ਲਿਆ ਕਰੂ, ਮੈਂ ਕੋਈ ਕੰਮਕਾਰ ਕਰ ਲਿਆ ਕਰੂੰਗਾ। ਨਾਲੇ ਰੋਜ਼ ਐਵੇਂ ਤਵੇ 'ਤੇ ਹੱਥ ਸਾੜਦੇ ਹਨਾ, ਕਿਹੜੀਆਂ ਰੋਟੀਆਂ ਪੱਕਦੀਆਂ, ਕੱਚੀਆਂ ਪਿੱਲੀਆਂ ਕਰਕੇ ਖਾਂਦੇ ਆਗੇ। ਔਰਤ ਬਿਨਾਂ ਯਾਰ ਔਖਾ ਤਾਂ ਹੋ ਹੀ ਜਾਂਦਾ ਗਾ ਹਨਾ। ਜਦੋਂ ਦੀ ਉਹ ਗਈ ਹੈਗੀ, ਬਸ ਮੇਰੀ ਤਾਂ ਜ਼ਿੰਦਗੀ ਨਰਕ ਬਣੀ ਪਈ ਆ। ਹੁਣ ਐ ਚਲ ਵਿਚਾਰੀ ਨੇ ਇਹਦੇ ਨਾਲ ਰੋਟੀ ਪਾਣੀ ਲਾ ਦਿਆ ਕਰੂ, ਰੋਟੀ ਪਾਣੀ ਤਾਂ ਖਾਂਦੇ ਹੋ ਜਾਂਗੇ। ਦੇਖਾਂ ਹੁਸਨ ਤਾਂ ਨਹੀਂ ਕਿਤੇ ਉੱਠ ਖੜਿਆ। ਓਏ ਤੂੰ ਸੁੱਤਾ ਹੀ ਨਹੀਂ, ਇੰਨੀ ਛੇਤੀ ਉੱਠ ਖੜਿਆ। ਉਹ ਦੇਖੋ ਕੀ ਕਬੂਤਰ ਆਇਆ ਬੈਠਾ ਆਪਣੇ ਹਨਾ। ਹਾਂ, ਉੱਥੇ ਕਬੂਤਰ ਆਇਆ ਬੈਠਾ ਹੈਗਾ, ਫੜ ਲਈ ਆਪਾਂ ਕਬੂਤਰ ਨੂੰ। ਆ ਗਏ ਮੈਡਮ ਜੀ?
ਮੈਂ ਹਾਂਜੀ, ਮੈਂ ਲਿਆਈ ਸੀ ਸਮਾਨ ਆਪਣਾ।
ਅੱਛਾ ਅੱਛਾ,
ਇਹ ਆ ਬੇਟਾ ਤੁਹਾਡਾ?
ਹਾਂਜੀ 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 ਹਾਂਜੀ, ਉਦੋਂ ਉੱਠ ਖੜਿਆ ਸੀ ਜਦੋਂ ਤੁਸੀਂ ਗਏ ਹੋ।
ਉੱਠ ਕੇ ਸੁੱਤਾ ਪਿਆ ਹੋਣਾ ਪਹਿਲਾਂ ਨਾ। ਹੈਲੋ ਹੈਲੋ ਹੈਲੋ। ਹਾਂ, ਕਿੰਨਾ ਪਿਆਰਾ ਬੇਬੀ ਹੈਗਾ।
ਹਾਂਜੀ ਹਾਂਜੀ,
ਆਜਾ ਆਜੋ, ਆ ਗਿਆ ਮੇਰੇ ਕੋਲ ਤਾਂ। ਹਾਂਜੀ।
ਬਸ ਇਹ ਵੀ ਮਾਂ ਦੇ ਪਿਆਰ ਬਿਨਾਂ ਵਾਂਝਾ ਜੀ। ਤੁਹਾਨੂੰ ਪਤਾ ਹੈ ਤਾਂ ਛੋਟਾ ਜਿਹਾ ਸੀ, 6 ਮਹੀਨਿਆਂ ਦੇ, ਉਹਦੀ ਮਾਂ ਸਵਰਗਵਾਸ ਹੋ ਗਈ ਸੀ। ਬਸ ਉਸ ਤੋਂ ਬਾਅਦ ਮੇਰੀ ਵੀ ਜ਼ਿੰਦਗੀ ਨਰਕ ਬਣ ਗਈ।
ਓਏ, ਕੀ ਨਾਮ ਹੈ ਜੀ ਇਹਦਾ?
ਹੁਸਨਪ੍ਰੀਤ।
ਅੱਛਾ।
ਉਸ ਤੋਂ ਬਾਅਦ ਮੇਰੀ ਜ਼ਿੰਦਗੀ ਵੀ ਨਰਕ ਬਣ ਗਈ ਅਤੇ ਬੱਚੇ ਨੂੰ ਵੀ ਚਲੋ ਨਹੀਂ ਪਤਾ, ਬੇਸਮਝ ਆ ਹਨਾ, ਵੱਡਾ ਹੋ ਕੇ ਤਾਂ ਇਹ ਚੀਜ਼ ਦਾ ਅਹਿਸਾਸ ਹੋਊਗਾ ਹੀ।
ਹਾਂਜੀ। ਇਹ ਤਾਂ ਖੇਡਣ ਲੱਗ ਗਿਆ ਮੇਰੇ ਨਾਲ।
ਬਸ ਕੋਈ ਆਉਂਦਾ ਜਾਂਦਾ ਨਹੀਂ ਹੈਗਾ ਘਰੇ, ਤੁਸੀਂ ਨਵੇਂ ਆਏ ਹੋ, ਇਹਨੂੰ ਵੀ ਲੱਗਿਆ ਹਨਾ ਵੀ ਪਤਾ ਨਹੀਂ ਕੌਣ ਆਇਆ ਗਾ, ਇਹਦੇ ਕੋਲ ਜਾ ਕੇ ਦੇਖਣਾ।
ਹਾਂਜੀ। ਕਿੱਧਰ ਗਿਆ?
ਆ ਗੋਦੀ ਚੱਕ ਲਓ, ਠੰਡ ਆ ਨੀਚੇ।
ਆਜਾ ਆਜਾ ਬੇਬੀ, ਆਜੋ ਆਜੋ ਜੀ।
ਹਾਂ ਚੱਕ ਲਓ।
ਜਾਓ ਫਿਰ, ਮੈਂ ਪਹਿਲਾਂ ਸਮਾਨ ਰੱਖਿਆ ਮੈਂ ਆਪਣਾ, ਫਿਰ ਚੱਕਦੀ ਹਾਂ ਮੈਨੂੰ।
ਹਾਂ ਹਾਂ, ਚਾਹ ਪਾਣੀ ਬਣਾਵਾਂ ਮੈਂ ਤੁਹਾਡੇ ਵਾਸਤੇ?
ਨਹੀਂ ਨਹੀਂ, ਕੋਈ ਨਾ, ਮੈਂ ਖੁਦ ਹੀ ਬਣਾ ਲੂੰਗੀ ਜੀ।
ਹਾਂ ਚਲੋ ਬਣਾ ਲਓ ਫਿਰ ਤੁਸੀਂ ਚਾਹ, ਦੁੱਧ ਉੱਥੇ ਹੀ ਪਿਆ ਗਾ, ਰੱਖਿਓ ਸਮਾਨ ਤੁਸੀਂ।
ਬਾਏ ਬਾਏ।
ਕਿਵੇਂ ਵਗ ਗਿਆ ਜਿਵੇਂ ਇਹਦੀ ਆਪਦੀ ਮਾਂ ਹੁੰਦੀ ਹੈਗੀ। ਬੱਚੇ ਨੂੰ ਵੀ ਲੱਗਦਾ ਯਾਰ ਵੀ ਮੇਰੀ ਮਾਂ ਹਨਾ। ਹੁਣ ਇੱਕ ਮਰਦ ਆ ਮੈਂ, ਬੱਚੇ ਨੂੰ ਮਾਂ ਵਾਲਾ ਪਿਆਰ ਤਾਂ ਨਹੀਂ ਦੇ ਸਕਦਾ, ਚਾਹੇ ਕਿਵੇਂ ਵੀ ਆ। ਬਸ ਕਹਿੰਦੇ ਨੇ ਜਿਵੇਂ ਰੱਬ ਨੇ ਲਿਖਿਆ ਹੋਣਾ ਤਾਂ ਉਵੇਂ ਆ ਹਨਾ, ਰੱਬ ਦੀਆਂ ਲਿਖੀਆਂ ਨੂੰ ਕੌਣ ਮੋੜ ਸਕਦਾ ਗਾ। ਬਸ ਇੱਕ ਜਵਾਕ ਦੇ ਸਹਾਰੇ ਮੈਨੂੰ ਵੀ ਜ਼ਿੰਦਗੀ ਕੱਟਣੀ ਪਊ, ਨਹੀਂ ਉਹਦੇ ਜਾਣ ਤੋਂ ਬਾਅਦ ਜ਼ਿੰਦਗੀ ਤਾਂ ਕਾਹਦੀ ਆ, ਇਹ ਤਾਂ ਇੱਕ ਨਰਕ ਆ। ਚੱਲ ਮੈਨੂੰ ਐ ਇਹ ਵੱਡਾ ਹੋ ਜੂ, ਮੇਰਾ ਸਹਾਰਾ ਬਣ ਜੂ। ਉਰੇ ਬਹਿ ਜਾਓ ਹੁਸਨੇ, ਇੱਥੇ ਬਹਿ ਜਾਓ, ਬਹਿ ਜਾਓ, ਆ ਜਾਓ ਆਪਾਂ ਖੇਲੀਏ ਖੇਲੀਏ। ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ। ਆ ਜਾਓ ਹੁਸਨ, ਠੰਡ ਵਾਲੀ ਆ ਬਾਰੇ, ਹੋਰ ਉਰੀ ਖੇਡ ਲਓ।
ਚਲ ਟਾਈਮ ਤਾਂ ਹੋ ਗਿਆ ਗਾ ਮੇਰਾ ਜਾਣ ਦਾ।
ਆਹ ਦੇਖੋ ਇੱਥੇ ਫੁੱਲ ਲੱਗਣਗੇ ਆਪਣੇ ਬੂਟੇ ਤੇ। ਹਾਂ ਹੈਂ ਜਾ ਰਹੇ ਹੋ ਤੁਸੀਂ?
ਠੀਕ ਹੈ ਜੀ, ਮੈਂ ਜਾ ਰਹੀ ਸੀਗੀ। ਹਾਂਜੀ।
ਇੱਕ ਮਿੰਟ ਹੁਸਨ ਨੂੰ ਫੜਿਓ, ਮੈਂ ਮੱਝ ਦੇਖ ਲਾਂ, ਕੋਈ ਮੱਝ ਤਾਂ ਨਹੀਂ ਖੁੱਲੀ, ਸੰਗਲ ਜਿਹਾ ਖੜਕਾ ਰਹੀਆਂ ਨੇ। ਇੱਕ ਮਿੰਟ ਫੜ ਕੇ ਰੱਖੋ, ਲੇਟ ਤਾਂ ਨਹੀਂ ਹੁੰਦੇ?
ਓਕੇ। ਨਹੀਂ, ਕੋਈ ਨਾ, ਚਲੋ।
ਬਸ ਮੈਂ ਹੁਣੀ ਆ ਗਿਆ।
ਹੈਲੋ ਕਾਕੇ, ਕਿੰਨਾ ਪਿਆਰਾ ਬੇਬੀ ਹੈਗਾ। ਮੇਰੇ ਨਾਲ ਗੱਲ ਨਹੀਂ ਕਰਨੀ ਤੂੰ? ਹਾਂ ਹਾਂ, ਆਉਂਦਾ ਡੈਡੀ, ਆਉਂਦਾ ਪੁੱਤ।
ਓਏ, ਕੀ ਕਰਦਾ ਸੀਗਾ? ਦੁੱਧੂ ਪੀਤਾ ਸੀ ਤੂੰ? ਕਿੰਨਾ ਪਿਆਰਾ ਬੱਚਾ ਗਾ। ਵਿਚਾਰੇ ਦੀ ਮਾਂ ਛੱਡ ਕੇ ਉਹਨੂੰ ਜਲਦੀ ਚਲੀ ਗਈ ਹੈਗੀ। ਬਹੁਤ ਔਖਾ ਹੋ ਜਾਂਦਾ ਗਾ ਇੱਕ ਔਰਤ ਬਿਨਾਂ। ਵਿਚਾਰੇ ਇਹ ਵੀ ਕਿੰਨੇ ਚੰਗੇ ਹੈਗੇ, ਬੱਚੇ ਨੂੰ ਪਤਾ ਨਹੀਂ ਕਿੱਦਾਂ ਸੰਭਾਲਦੇ ਹੋਣਗੇ ਇਹ। ਚੱਲ ਜਿੰਨੇ ਦਿਨ ਰਹੂੰਗੀ ਮੈਨੂੰ ਪੂਰਾ ਪਿਆਰ ਕਰੂੰਗੀ। ਓਏ ਗੁੱਗੂ, ਹੈਲੋ।
ਲੈ ਫੜਾ ਦਿਓ ਜੀ। ਅੱਜ ਬੱਚਾ ਜਾਗਦਾ ਗਾ, ਨਹੀਂ ਤਾਂ ਮੈਂ ਭੱਜ ਕੇ ਤੁਹਾਨੂੰ ਛੱਡ ਵੀ ਆਉਂਦਾ ਫੈਕਟਰੀ ਤੱਕ।
ਨਹੀਂ ਨਹੀਂ, ਕੋਈ ਨਾ ਜੀ।
ਚਲੋ ਫੇਰ ਵੀ ਮਹਾ ਦੂਰ ਦੀ ਵਾਟ ਆ।
ਤੰਗ ਤਾਂ ਨਹੀਂ ਕਰਦਾ ਤੁਹਾਨੂੰ ਬਾਅਦ ਚੋਂ ਇਹ?
ਹੈਂ? ਨਹੀਂ ਨਹੀਂ, ਤੁਸੀਂ ਉਹ ਕਰਮਜੀਤ ਨਹੀਂ ਛੱਡ ਕੇ ਆਉਂਦਾ ਆਪਦੀ ਘਰ ਵਾਲੀ ਨੂੰ, ਫਿਰ ਉਹਨਾਂ ਨਾਲ ਚਲੇ ਜਾਇਆ ਕਰੋ।
ਹਾਂਜੀ ਹਾਂਜੀ, ਕਈ ਵਾਰ ਬੱਸ ਵੀ ਆ ਜਾਂਦੀ ਹੁੰਦੀ ਹੈਗੀ।
ਅੱਛਾ, ਨਹੀਂ ਵੈਸੇ ਇੰਨੀ ਦੂਰ ਵੀ ਨੇ, 2-2.5 ਕਿਲੋਮੀਟਰ ਤਾਂ ਪੈਂਦਾ ਗਾ।
ਨਹੀਂ ਫਿਰ ਐਂ ਹੁੰਦਾ ਨਾ, ਫਿਰ ਕਾਹਲੀ ਹੁੰਦੀ ਆ।
ਹੁਣ ਬੱਸ 'ਤੇ ਜਾਓਗੇ?
ਸਵੇਰੇ ਸਵੇਰੇ ਤਾਂ ਕਾਹਲੀ ਹੁੰਦੀ ਹੈ ਫਿਰ ਜਾਣ ਦੀ।
ਨਹੀਂ, ਬੱਸ ਮਿਲ ਜੂਗੀ ਹੁਣ?
ਹਾਂਜੀ ਹਾਂਜੀ।
ਅੱਛਾ ਅੱਛਾ।
ਚਲੋ ਠੀਕ ਹੈ ਜੀ, ਮੈਂ ਜਾਂਦੀ ਹਾਂ।
ਹਾਂ, ਤੇ ਸ਼ਾਮ ਨੂੰ ਤੁਸੀਂ ਆਓਗੇ 5, 5:30 ਵਜੇ?
ਹਾਂਜੀ ਹਾਂਜੀ।
ਤੇ ਖਾਣਾ ਵਗੈਰਾ ਬਣਾ ਕੇ ਸਾਰਾ?
5 ਵਜੇ ਛੁੱਟੀ ਹੁੰਦੀ, ਥੋੜ੍ਹਾ ਟਾਈਮ ਲੱਗ ਜਾਂਦਾ।
ਨਹੀਂ, ਖਾਣਾ ਬਣਾ ਕੇ ਰੱਖਤਾ?
ਹਾਂਜੀ, ਉਹ ਤਾਂ ਬਣਾਤਾ ਸੀ।
ਉਹ ਰੋਟੀਆਂ ਡੱਬੇ 'ਚ ਪਾਤਾ ਹੈ ਸਾਰਾ?
ਹੂੰ।
ਅੱਛਾ, ਕੋਈ ਗੱਲ ਨਹੀਂ, ਸ਼ਾਮ ਨੂੰ ਚਾਹ ਮੈਂ ਵੀ ਬਣਾ ਕੇ ਰੱਖ ਲੂੰਗਾ ਜਦੋਂ ਤੱਕ ਤੁਸੀਂ ਆਓਗੇ।
ਹਾਂਜੀ ਠੀਕ ਹੈ।
ਹਾਂ, ਚਲੋ ਜਾਓ, ਕੋਈ ਗੱਲ ਨਹੀਂ, ਫਿਰ ਲੇਟ ਕਾਹਤੋਂ ਹੁੰਦੇ ਹੋ?
ਠੀਕ ਹੈ ਜੀ।
ਚਲ ਵਿਚਾਰੀ ਦਾ ਇਹਦਾ ਕਿਉਂ ਟਾਈਮ ਖਰਾਬ ਕਰਾਇਆ ਹਨਾ, ਕਿਤੇ ਇਹਦੀ ਬੱਸ ਲੰਘ ਗਈ। ਇਹ ਵੀ ਵਿਚਾਰੀ ਮਜਬੂਰ ਆ, ਪਤਾ ਨਹੀਂ ਬੰਦਾ ਕਿਹੜੀ ਕਿਹੜੀ ਮਜਬੂਰੀ ਦਾ ਮਾਰਾ ਇੰਨੀ ਦੂਰ ਆ ਕੇ ਕੰਮ ਕਰਦਾ। ਕਿਹੜਾ ਫੈਕਟਰੀ ਆ ਜ਼ਿਆਦਾ ਤਨਖਾਹ ਦਿੰਦੇ ਨੇ, ਮਸਾਂ 10-12 ਹਜ਼ਾਰ ਦਿੰਦੇ ਹੋਣੇ, ਉਹ ਬਸ ਇਹਦੇ ਖਰਚੇ ਪਾਣੀ ਲੰਘ ਜਾ ਕਰਨ। ਚੱਲ ਆਪਾਂ ਆਏਂ ਕਿਰਾਇਆ ਘੱਟ ਵੱਧ ਇੱਕ ਅੱਧੀ ਵਾਰੀ ਮਾਫ ਕਰ ਦਾਂਗੇ, ਆਪਾਂ ਨੂੰ ਕਿਹੜਾ ਕੋਈ ਘਾਟਾ ਹੈਂ। ਵਿਚਾਰੀ ਵਧੀਆ ਕੰਮ ਨੂੰ ਸਹਾਰਾ ਲਵਾ ਦਿਆ ਕਰੂ ਘਰੇ, ਉਹ ਰੋਟੀ ਪਾਣੀ ਬਣਾ ਦਿੰਦੀ ਹੈਗੀ, ਜਵਾਕ ਸਾਂਭ ਲਿਆ ਕਰੂ ਕਦੇ। ਹੂੰ ਨਹੀਂ, ਬੰਦੇ ਦੀ ਸਹਾਰੇ ਨਾਲ ਜ਼ਿੰਦਗੀ ਲੰਘੀ ਜਾਂਦੀ ਆ। ਹੁਣ ਜੋ ਰੱਬ ਨੇ ਵਕਤ ਪਾਇਆ, ਔਖੇ ਸਖਾਲੇ ਲੰਘਾਉਣਾ ਤਾਂ ਹੈਗਾ ਹੀ ਆ। ਆਏ ਹੁਸਨੇ, ਚੱਲੀਏ, ਉੱਥੇ ਬੈਠੀਏ। ਮੈਡਮ ਜੀ ਵੀ ਨਹੀਂ ਆਏ ਹੈਗੇ, 4:30 ਹੋ ਗਏ। ਕਹਿੰਦੇ 4:30 ਤੱਕ ਆ ਜਾਂਦੇ ਹੁੰਦੇ ਆਗੇ, ਕਿਤੇ 5 ਵਜੇ ਦਾ ਆਉਂਦੇ ਹੁਣ। ਲੈ ਉਹ ਆ ਗਏ, ਆ ਗਏ ਮੈਡਮ ਜੀ।
ਹਾਂਜੀ, ਕੀ ਕਰ ਰਹੇ ਹੋਗੇ?
ਬਸ ਥੋੜਾ ਕੰਮਕਾਰ ਕਰ ਰਿਹਾ ਸੀ। ਛੱਡ ਗਿਆ ਸੀ ਕੋਈ?
ਕੋਈ ਨਾ। ਹਾਂਜੀ ਹਾਂ, ਉਹਨਾਂ ਨਾਲ ਹੀ ਆ ਗਈ ਸੀਗੀ ਮੈਂ। ਕੋਈ ਨਾ, ਮੈਂ ਕਰ ਲੈਂਦੀ ਹੈਗੀ।
ਅੱਛਾ, ਨਹੀਂ ਨਹੀਂ, ਬਸ ਚਾਹ ਬਣਾ ਲਈ ਸੀ। ਲਓ ਤੁਸੀਂ ਚਾਹ ਪੀ ਲਓ।
ਮੈਂ ਥੋੜਾ,
ਹਾਂ, ਥੋੜੀ ਥੋੜੀ ਚਾਹ ਲੈ ਲਓ, ਮੈਂ ਬਣਾਈ ਸੀ ਨਾ, ਮੈਂ ਪੀ ਲੈਣਾ।
ਤੁਸੀਂ ਕਿਉਂ ਖੇਚਲ ਕੀਤੀ ਦੱਸ, ਮੈਂ ਬਣਾ ਲੈਣੀ ਸੀਗੀ।
ਨਹੀਂ, ਕੋਈ ਗੱਲ ਨਹੀਂ।
ਥੋੜੀ ਜਿਹੀ ਦਿਓ ਬਸ ਬਸ ਬਸ।
ਹਾਂ, 5 ਵਜੇ ਮੈਂ ਵੀ ਪੀ ਲੈਣਾ ਹੁੰਦਾ।
ਬਸ ਜੀ।
ਬਹੁਤ ਆ ਨਾ, ਮੈਂ ਪੀ ਲੈਣਾ ਗਾ।
ਹੂੰ।
ਹੋਰ ਮੈਂ ਕਿਹਾ ਠੰਡਾ ਫਿਰ ਵੀ ਉਹ ਸੌਂ ਗਿਆ ਸੀਗਾ।
ਕਾਕਾ ਕਿੱਧਰ ਗਿਆ? ਅੱਛਾ।
ਹਾਂ, ਬਹਿ ਜਾਓ, ਕੋਈ ਗੱਲ ਨਹੀਂ, ਨਾਲ ਗੱਲਬਾਤ ਸੁਣਾਓ ਕੋਈ। ਆਜੋ, ਬਹਿ ਜਾਓ, ਬਹਿ ਜਾਓ।
ਲੱਤਾਂ ਦੁਖਣ ਲੱਗ ਜਾਂਦੀਆਂ ਨੇ ਏਡੀ ਦੂਰ ਤੁਰ ਕੇ ਵੀ।
ਹਾਂਜੀ ਹਾਂਜੀ, ਬਸ ਉਹਨਾਂ ਨੂੰ ਫੋਨ ਕਰ ਦਿਆ ਕਰੋ ਤੁਸੀਂ, ਜਾਂ ਤੁਸੀਂ ਮੇਰਾ ਨੰਬਰ ਲੈ ਲਓ, ਮੈਨੂੰ ਕਰ ਲਿਆ ਕਰੋ, ਕਈ ਵਾਰੀ ਮੈਂ ਫ੍ਰੀ ਹੋਵਾਂ ਜਾਂ
ਨਹੀਂ ਫਿਰ ਤੁਸੀਂ ਬੱਚੇ ਨਾਲ ਕਿਵੇਂ?
ਹਾਂ, ਨਹੀਂ, ਬੱਚਾ ਕਈ ਵਾਰੀ ਸੁੱਤਾ ਪਿਆ ਹੁੰਦਾ, ਪਰ ਐਂ ਉੱਠ ਖੜਦਾ, ਫਿਰ ਔਖਾ ਹੋ ਜਾਂਦਾ ਹਨਾ। ਮੈਨੂੰ ਤਾਂ 24 ਘੰਟੇ ਇਹਦੇ ਕੋਲ ਹੀ ਰਹਿਣਾ ਪੈਂਦਾ। ਐਂ ਵੀ ਚੱਲ ਥੋੜ੍ਹਾ ਜਿਹਾ ਡਰ ਹੋ ਜਾਊਗਾ ਸਾਲ ਤੱਕ, ਫਿਰ ਤਾਂ ਚਲੋ ਆਪਣਾ ਸੰਭਾਲਣ ਵਾਲਾ ਆਪ ਹੋ ਜਾਂਦਾ ਬੱਚਾ ਹਨਾ, ਉੱਠ ਕੇ ਬਹਿ ਵੀ ਜਾਂਦਾ ਕਈ ਵਾਰੀ।
ਹਾਂਜੀ। ਹੂੰ ਹੂੰ। ਨਹੀਂ ਫਿਰ ਐਂ ਨਾ, ਫਿਰ ਕਈ ਸ਼ਾਮ ਚਲੋ ਬੰਦਾ ਤੁਰ ਕੇ ਵੀ ਆ ਜਾਂਦਾ ਵਾ, ਸਵੇਰੇ ਜਾਣ ਦਾ।
ਹਾਂ, ਹੁਣ ਐ ਕਈ ਵਾਰੀ ਤਾਰਾਂ ਤੂਰਾਂ ਹੈਗੀਆਂ ਨੇ, ਮੈਨੂੰ ਐ ਵੀ ਉੱਠ ਕੇ ਕਰੰਟ ਨੂੰ ਹੱਥ ਨਾ ਲਾ ਲੇ ਕਿਤੇ, ਐ ਨਾ ਹੋ ਜੇ ਹਨਾ। 24 ਘੰਟੇ ਮੈਨੂੰ ਤਾਂ ਇਹਦੇ ਕੋਲ ਰਹਿਣਾ ਪੈਂਦਾ ਗਾ। ਇੱਕ ਮਾਂ ਵਾਂਗੂ ਹੀ ਸੰਭਾਲ ਕਰਨੀ ਪੈਂਦੀ ਆ ਹਨਾ।
ਹਾਂਜੀ ਹਾਂ, ਤੁਸੀਂ ਕੋਈ ਰੱਖ ਲੈਂਦੇ ਕੋਈ ਬੁੜੀ ਚੀਜ਼।
ਚਲੋ ਨਹੀਂ ਚਲੋ ਮੈਂ ਵੀ ਕੀ ਕਰਨਾ ਗਾ ਫਿਰ, ਹੁਣ ਮੇਰਾ ਇਹ ਦੁਨੀਆ 'ਚ ਹੈ ਹੀ ਕੌਣ ਆ ਹਨਾ, ਇਸ ਬੱਚੇ ਤੋਂ ਬਿਨਾਂ ਮੈਂ ਇਹਦੀ ਗੌਰ ਨਹੀਂ ਕਰੂੰਗਾ, ਹੋਰ ਮੈਂ ਕੀ ਕਰੂੰਗਾ ਹਨਾ।
ਨਹੀਂ, ਜਿਵੇਂ ਹੁੰਦੀਆਂ ਨੇ ਕੇਅਰ ਟੇਕਰ ਹੁੰਦੀਆਂ ਨੇ, ਮਤਲਬ ਤੁਸੀਂ ਕਿਸੇ ਨੂੰ ਰੱਖ ਲੈਣਾ ਸੀ ਕੁੜੀ ਨੂੰ।
ਨਹੀਂ ਚਲੋ ਹੁਣ ਜ਼ਮੀਨ ਜਾਇਦਾਦ ਐਂ ਠੇਕੇ 'ਤੇ ਦੇ ਦਈਦੇ ਨੇ, ਜਦੋਂ ਸੌਂ ਜਾਂਦਾ ਗਾ ਮੱਝਾਂ ਦੀ ਮੈਂ ਸਾਂਭ ਸੰਭਾਲ ਉਦੋਂ ਕਰ ਲੈਂਦਾ ਗਾ।
ਹੂੰ।
ਅਤੇ ਬਾਕੀ ਰਹਿ ਗਈ ਗੱਲ ਪੱਠਿਆਂ ਦੀ, ਉਹ ਆਪਾਂ ਮਤਲਬ ਕਿ ਅੱਧੋ ਅੱਧ 'ਤੇ ਬਜਾ ਲੈਂਦੇ ਹੈਗੇ, ਨਾਲੇ ਅਗਲਾ ਇੱਕ ਭਰੀ ਆਪ ਲੈ ਜਾਂਦਾ ਗਾ ਅਤੇ ਇੱਕ ਭਰੀ ਆਪਣੇ ਡਿੱਗ ਜਾਂਦਾ ਗਾ। ਬਸ ਤੁਸੀਂ ਐਂ ਮੰਨ ਕੇ ਚੱਲੋ ਜੀ, ਬੰਦੇ ਨੂੰ ਹੁੰਦਾ ਤਾਂ ਔਰਤ ਬਿਨਾਂ ਔਖਾ ਹੀ ਆ।
ਸੋਰੀ।
ਕੀ ਗੱਲ ਹੋ ਗਈ ਸੀ?
ਉਹ ਸਾਹ ਨੂੰ ਉਹ ਹੋ ਗਿਆ ਸੀਗਾ।
ਅੱਛਾ ਅੱਛਾ,
ਚਲੋ ਕੋਈ ਨਾ ਜੀ, ਮੈਂ ਕਰ ਲਿਆ ਕਰੂੰਗੀ ਜਿੰਨਾ ਕੁ ਮੈਥੋਂ ਹੋਇਆ।
ਹਾਂ ਬਸ ਤੁਹਾਡਾ ਤਾਂ ਸਹਾਰਾ ਸਾਨੂੰ ਇਹੀ ਹੈ। ਚਲੋ ਵੀ ਮੈਂ ਮਾੜਾ ਮੋਟਾ ਮੱਝਾਂ ਕਣੀ ਸਾਂਭ ਸੰਭਾਲ ਕਰ ਲੈਂਦਾ, ਧਾਰਾਂ ਵਗੈਰਾ ਕੱਢੀਆਂ ਜਾਂਦੀਆਂ ਹਨਾ।
ਹਾਂ।
ਤੁਹਾਨੂੰ ਪਤਾ ਵੀ ਘਰ 'ਚ ਚਲੋ ਦੁੱਧ ਦੀ ਵੀ ਲੋੜ ਹੁੰਦੀ ਆ, ਬੱਚੇ ਨੂੰ ਵੀ ਪਿਆਉਣਾ ਪੈਂਦਾ ਗਾ, ਚੁੰਘਣੀ 'ਤੇ ਲੱਗਿਆ ਹੋਇਆ ਗਾ।
ਹੂੰ।
ਅਤੇ ਬਾਕੀ ਚਲੋ ਸਾਰੇ ਕਾਹੇ 'ਚ ਦੁੱਧ ਤੋਂ ਬਿਨਾਂ ਤਾਂ ਸਰਦਾ ਨਹੀਂ, ਮੁੱਲ ਦਾ ਦੁੱਧ ਤੁਹਾਨੂੰ ਪਤਾ ਕਿਹੋ ਜਿਹਾ ਮਿਲਦਾ ਹਨਾ, ਮਿਲਾਵਟੀ ਮਿਲਦਾ ਗਾ।
ਹਾਂਜੀ ਹਾਂ। ਚਲੋ ਕੋਈ ਨਾ, ਮੈਂ ਥੋੜਾ ਰੈਸਟ ਕਰਕੇ ਫਿਰ ਮੈਂ ਬਣਾ ਲਈ ਸਬਜ਼ੀ ਸੁਬਜ਼ੀ ਵਗੈਰਾ।
ਹਾਂ ਸਬਜ਼ੀ ਵਗੈਰਾ ਬਣਾ ਲਿਓ, ਅਤੇ ਸਬਜ਼ੀ ਉੱਥੇ ਗਾਜਰਾਂ ਲਿਆਂਦੀਆਂ ਪਈਆਂ, ਠੀਕ ਆ, ਉਹ ਚੀਰ ਲਿਓ।
ਹਾਂਜੀ। ਠੀਕ ਹੈ ਜੀ।
ਹਾਂ ਅਤੇ ਇੱਦਾਂ ਕਰਿਆ ਕਰੋ, ਇੱਕ ਸ਼ਾਮ ਨੂੰ ਦੁੱਧ ਉਬਾਲ ਦਿਆ ਕਰੋ ਬੱਚੇ ਨੂੰ, ਰਾਤ ਨੂੰ ਕਈ ਵਾਰੀ ਉੱਠ ਖੜ੍ਹਦਾ ਨਾ।
ਅੱਛਾ ਠੀਕ ਹੈ।
ਹਾਂ ਉੱਥੇ ਗਰਮ ਕਰਕੇ ਜੱਗ 'ਚ ਪਾ ਕੇ ਰੱਖ ਲਿਆ ਕਰੋ, ਫਿਰ ਮੈਂ ਚੁੰਘਣੀ 'ਚ ਪਾ ਕੇ ਪਿਆ ਦਿੰਦਾ ਹੁੰਦਾ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦੂੰ।
ਠੀਕ ਹੈ ਜੀ। ਹਾਂ ਚਲ ਵਧੀਆ, ਵਿਚਾਰੀ ਨੂੰ ਆਰਾਮ ਕਰ ਲੈ, ਸਾਰਾ ਦਿਨ ਫੈਕਟਰੀ 'ਚ ਥੱਕ ਗਈ ਹੋਊਗੀ। ਅਜੇ ਤਾਂ 5 ਮਸਾਂ ਵੱਜੇ ਨੇ, ਐਂ 7-8 ਵਜੇ ਤੱਕ ਬਣਾ ਦੂਗੀ ਰੋਟੀ। ਐਂ ਜੇ ਹੁਸਨ ਉੱਠ ਖੜ੍ਹਾ, ਚਲ ਮੈਂ ਉਹਨੂੰ ਸਾਂਭ ਲੂੰਗਾ, ਹਜੇ ਜਿੰਨਾ ਟਾਈਮ ਸੁੱਤਾ ਪਿਆ ਉਹ ਵਧੀਆ। ਵਧੀਆ ਮੈਡਮ ਨੇ ਜਵਾਕ ਸਾਂਭਿਆ ਹੋਇਆ। ਚੱਲ ਮੈਂ ਝਾੜੂ ਜਿਹਾ ਲਾ ਨਾ, ਇਹ ਤੋਂ ਬਾਅਦ ਕੱਪੜੇ ਧੋ ਦੂੰਗਾ, ਕਿੰਨੇ ਦਿਨ ਹੋ ਗਏ ਕੱਪੜੇ ਵੀ ਨਹੀਂ ਧੋਤੇ ਗਏ। ਮੈਡਮ ਵੀ ਕਹੂਗੀ ਵੀ ਇਹ ਤਾਂ ਸਫਾਈ ਨਹੀਂ ਰੱਖਦੇ।
ਕੀ ਕਰ ਰਹੇ ਹੋ ਤੁਸੀਂ?
ਮੈਂ ਮਾੜਾ ਕੂੜਾ ਸਾਫ਼ ਕਰਦਾ ਸੀਗਾ, ਮੈਂ ਕਿਹਾ 2-3 ਦਿਨ ਹੋ ਗਏ ਸੰਭਰਿਆ ਨਹੀਂ ਗਿਆ।
ਅੱਛਾ।
ਹਾਂ ਤੇ ਅੱਜ ਮੈਂ ਕਿਹਾ ਤੁਸੀਂ ਚਲੋ ਸਾਂਭ ਲਿਆ ਜਵਾਕ ਹਨਾ, ਮੈਨੂੰ ਐ ਸੀ ਵੀ ਇੱਦੂ ਬਾਅਦ ਚਲੋ ਮੈਂ ਕੱਪੜੇ ਧੋ ਲੈਣਾ, ਕੱਪੜੇ ਵੀ 2-3 ਦਿਨ ਧੋਣ ਵਾਲੇ ਨੇ, ਜਵਾਕ ਦੇ ਵੀ ਧੋਣ ਵਾਲੇ ਨੇ।
ਤੁਸੀਂ ਇਹਨੂੰ ਫੜੋ ਪਹਿਲਾਂ, ਇਹਨੂੰ ਫੜੋ।
ਹੈਂ ਜੀ, ਕਿਵੇਂ ਰੋਂਦਾ ਗਾ? ਰੋਂਦਾ ਗਾ?
ਨਹੀਂ, ਰੋਂਦਾ ਤਾਂ ਨਹੀਂ ਹੈਗਾ।
ਹਾਂ ਹਾਂਜੀ। ਹੋਰ
ਤੁਸੀਂ ਸੋਹਣੇ ਲੱਗਦੇ ਹੋ ਝਾੜੂ ਲਾਉਂਦੇ, ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਮੈਂ ਕਿਹਾ ਤੁਸੀਂ ਸਾਂਭਿਆ ਸੀ, ਮੈਂ ਕਿਹਾ ਮੈਂ ਆ ਝਾੜੂ ਕੱਢਦਾ ਨਾਲੇ ਕੱਪੜੇ ਧੋਆਵਾਂ।
ਨਹੀਂ ਨਹੀਂ, ਜਦੋਂ ਮੈਂ ਘਰੇ ਹੁੰਦੀ ਹਾਂ ਨਾ, ਫ੍ਰੀ ਹੁੰਦੀ ਹਾਂ, ਉਹ ਤਾਂ ਮੈਂ ਸਾਰਾ ਕੰਮ ਤੁਹਾਡਾ ਮੈਂ ਆਪ ਹੀ ਕਰ ਦਿਆ ਕਰੂੰਗੀ। ਦੱਸੋ ਮੈਨੂੰ ਕੀ ਕੀ ਕਰਨਾ ਗਾ।
ਨਹੀਂ ਨਹੀਂ ਕੁਛ ਨਹੀਂ, ਬਸ ਤੁਸੀਂ ਇੱਦਾਂ ਕਰੋ, ਮੈਂ ਇਹਨੂੰ ਉਹ ਦਿਨ ਦੁੱਧ ਪਿਆ ਨਾ, ਤੁਸੀਂ ਝਾੜੂ ਕੱਢ ਦਿਓ, ਕੱਪੜੇ ਤਾਂ ਕੋਈ ਗੱਲ ਨਹੀਂ ਮੈਂ ਧੋ ਲੂੰਗਾ।
ਕੱਪੜੇ ਮੈਂ ਧੋ ਦਿੰਦੀ ਹਾਂ, ਕੋਈ ਨਾ, ਮਸ਼ੀਨ 'ਚ ਹੀ ਪਾਣੇ ਹੋਣਗੇ।
ਹਾਂਜੀ ਹਾਂਜੀ।
ਹਾਂ ਬਸ ਕੋਈ ਨਾ, ਫਿਰ ਮੈਂ ਵੀ ਧੋਣੇ ਆ ਆਪਣੇ, ਮੈਂ ਤੁਹਾਡੇ ਧੋ ਦੂੰਗੀ।
ਨਹੀਂ ਇੰਨੀ ਖੇਚਲ ਕਾਹਨੂੰ ਕਰੋਗੇ, ਤੁਸੀਂ ਤਾਂ ਸਾਡੇ ਮਹਿਮਾਨ ਹੋ, ਤੁਸੀਂ ਸਾਡੇ ਵਾਸਤੇ ਰੋਟੀਆਂ ਲਾਹ ਦਿੰਦੇ ਹੋ, ਉਨਾ ਹੀ ਬਹੁਤਾ ਦੁੱਧ ਤੱਤਾ ਕਰ ਦਿੰਦੇ ਹੋ, ਚਾਹ ਬਣਾ ਦਿੰਦੇ ਹੋ।
ਤੁਸੀਂ ਤਾਂ ਉਹੀ ਬਗਾਨੇ ਵਾਲੀ ਗੱਲ ਕਰੀ ਜਾਂਦੇ ਹੋਗੇ। ਦੱਸ, ਜਦੋਂ ਹੁਣ ਇੱਕ ਘਰ ਦੇ ਵਿੱਚ ਰਹਿੰਦੇ ਆ ਤਾਂ ਇੰਨਾ ਤਾਂ ਮੈਂ ਕਰ ਹੀ ਸਕਦੀ ਹੈਗੀ।
ਤੁਸੀਂ ਕੋਈ ਨਾ ਇਹਨੂੰ ਖੜਾ ਲਓ, ਮੈਂ ਬਾਕੀ ਕੰਮ ਸਾਰਾ ਆਪ ਹੀ ਕਰ।
ਚਲੋ ਤੁਹਾਡੀ ਮਰਜ਼ੀ ਹੈ। ਕੱਪੜੇ ਉਹ ਸੋਫੇ ਤੇ ਪਏ ਨੇ ਸਾਰੇ ਰੱਖੇ ਫਿਰ।
ਹਾਂਜੀ ਹਾਂਜੀ, ਜਿਹੜੇ ਵੀ ਹੈਗੇ ਕਾਕੇ ਦੇ ਮੈਨੂੰ ਸਾਰੇ ਫੜਾ ਦਿਓ, ਮੈਂ ਧੋ ਦਿੰਦੀ ਹਾਂ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਦੱਸ ਖੁਦ ਹੀ ਲੱਗੇ ਹੋਏ ਝਾੜੂ ਲਾਉਣ, ਵੀ ਤੁਸੀਂ ਦੱਸ ਮੈਨੂੰ ਦੱਸ ਦਿਓ ਇੱਕ ਵਾਰੀ, ਮੈਂ ਖੁਦ ਹੀ ਕਰ ਦਿੰਦੀ ਹਾਂ ਕੰਮ ਸਾਰਾ। ਬਸ ਇਹ ਵੀ ਨਾ ਗੁੰਮੀ ਕਰੀਏ, ਅੱਜ ਅੱਜ ਗੁੰਮੀ ਕਰੀਏ, ਗੁੰਮੀ ਗੁੰਮੀ। ਇੱਧਰ ਦੀ ਆ ਜਾਓ, ਇੱਧਰ ਦੀ। ਹਾਂ, ਥੱਕ ਗਿਆ, ਥੱਕ ਗਿਆ ਹੁਣ? ਹਾਂ, ਆ ਜਾਓ, ਆ ਜਾਓ ਫਿਰ, ਆ ਜਾਓ, ਆ ਜਾਓ ਮੇਰੇ ਕੋਲ ਆ ਜਾਓ। ਉਹ ਭੁੱਲੇ। ਹਾਂ।
ਕਿੰਨਾ ਪਿਆਰ ਦਿੰਦੀ ਹੈ ਹੁਸਨ ਨੂੰ, ਐਂ ਲੱਗਦਾ ਜਿਵੇਂ ਇਹਦਾ ਆਪਦਾ ਹੀ ਬੱਚਾ ਹੋਵੇ। ਇਹ ਮੈਨੂੰ ਤਾਂ ਨਹੀਂ ਲੱਗਦਾ ਵੀ ਜਿੰਨਾ ਟਾਈਮ ਇਹ ਸਾਡੇ ਘਰੇ ਰਹੂਗੀ ਵੀ ਹੁਸਨ ਨੂੰ ਆਪਦੀ ਮਾਂ ਦੀ ਘਾਟ ਮਹਿਸੂਸ ਹੋਣ ਦੇ ਦੂਗੀ। ਇਹਨੂੰ ਦੇਖ ਕੇ ਯਾਰ, ਚਾਹੇ ਮੇਰੀ ਘਰ ਆਈ ਤਾਂ ਹੈ ਨਹੀਂ, ਐਂ ਲੱਗਦਾ ਵੀ ਜਿਵੇਂ ਮੇਰੀ ਘਰ ਵਾਲੀ ਹੋਵੇ ਹਨਾ, ਵੀ ਜਿਵੇਂ ਹੁਸਨ ਦੀ ਮਾਂ ਵਾਪਸ ਆ ਗਈ ਹੋਵੇ, ਇਹਨੂੰ ਸਾਂਭ ਰਹੀ ਹੋਵੇ, ਇੰਨਾ ਪਿਆਰ ਦੇ ਰਹੀ ਹੋਵੇ। ਜਿੱਦਾਂ ਦੀ ਇਹ ਸਾਡੇ ਘਰੇ ਆਈ ਹੈ ਨਾ, ਮੇਰੀ ਤਾਂ ਜ਼ਿੰਦਗੀ ਜਿਉਣ ਦੀ ਦੁਬਾਰੇ ਇੱਛਾ ਹੋ ਗਈ। ਪਹਿਲਾਂ ਤਾਂ ਮੈਂ ਜ਼ਿੰਦਗੀ ਤੋਂ ਹਾਰ ਚੁੱਕਿਆ ਸੀ, ਐਂ ਜੀ ਕਰਦਾ ਸੀ ਕਿਤੇ ਭੱਜ ਜਾਂ ਜਾਂ ਖੁਦਕੁਸ਼ੀ ਕਰ ਲਾਂ। ਯਾਰ ਕਿੰਨੀ ਚੰਗੀ ਕੁੜੀ ਆ ਹਨਾ, ਪਰ ਸਾਡੇ ਹਾਲਾਤ ਵੀ ਇੱਕੋ ਜਿਹੇ ਨੇ, ਇਹਦਾ ਵੀ ਤਲਾਕ ਹੋ ਗਿਆ, ਮੈਂ ਵੀ ਔਰਤ ਤੋਂ ਬਿਨਾਂ ਮੰਨ ਜਾਗਾ ਹਨਾ। ਜੀ ਕਰਦਾ ਇਹਦੇ ਨਾਲ ਹੀ ਵਿਆਹ ਕਰਾ ਲਾਂ, ਪਰ ਪਾਗਲਾ ਤੂੰ ਇਹ ਕੀ ਸੋਚਣ ਬਹਿ ਗਿਆ? ਕੀ ਪਤਾ ਅਗਲੀ ਤੇਰੇ ਬਾਰੇ ਕੀ ਸੋਚਦੀ ਹੈ ਕੀ ਨਹੀਂ, ਤੇਰੀ ਉਹ ਇੰਨੀ ਇੱਜ਼ਤ ਕਰਦੀ ਹੈ, ਤੂੰ ਇਹਦੇ ਬਾਰੇ ਕੀ ਸੋਚਦਾ ਹਨਾ? ਤੇਰੀ ਜ਼ਿੰਦਗੀ ਤਾਂ ਖੁਸ਼ੀ ਲਿਖੀ ਨਹੀਂ ਹੋਈ, ਤੂੰ ਨਾ ਸੋਚਿਆ ਕਰ।
ਚਲੋ ਕੰਮ ਧੰਦਾ ਤਾਂ ਨਿਬੇੜਤਾ ਹੀ ਸਾਰਾ, ਪਹਿਲਾਂ ਵਿਚਾਰੇ ਨੂੰ ਖੁਦ ਹੀ ਕਰਨਾ ਪੈਂਦਾ ਸੀ ਸਾਰਾ ਕੁਛ। ਚਲੋ ਹੁਣ ਮੇਰੇ ਆਉਣ ਨਾਲ ਇਹਨਾਂ ਨੂੰ ਥੋੜ੍ਹਾ ਸਹਾਰਾ ਹੋ ਗਿਆ ਕੰਮ ਕਰਨ ਦੇ ਵਿੱਚ। ਮੈਂ ਬੱਚੇ ਨਾਲ ਵੀ ਖੇਡ ਲੈਂਦੀ ਹਾਂ, ਬੱਚਾ ਵੀ ਕਿੰਨਾ ਪਿਆਰਾ ਗਾ। ਸਾਡੇ ਦੋਨਾਂ ਦੀ ਕਿਸਮਤ ਇੱਕੋ ਜਿਹੀ ਹੈਗੀ। ਮੇਰਾ ਵੈਸੇ ਤਲਾਕ ਹੋ ਗਿਆ ਸੀ ਅਤੇ ਇਹਨਾਂ ਦੀ ਘਰ ਵਾਲੀ ਉਮਰ ਤੋਂ ਪਹਿਲਾਂ ਹੀ ਮਰ ਗਈ, ਛੱਡ ਕੇ ਤੁਰ ਗਈ ਇਹਨਾਂ ਨੂੰ। ਵਿਚਾਰਾ ਮੈਨੂੰ ਤਾਂ ਤਰਸ ਜਿਹਾ ਬਹੁਤ ਆਉਂਦਾ ਗਾ, ਗੱਲਾਂ ਹੀ ਬਹੁਤ ਵਧੀਆ ਕਰਦਾ, ਇੱਕ ਔਰਤ ਦੀ ਇੱਜ਼ਤ ਕਿਵੇਂ ਕਰੀਦੀ ਆ ਸਭ ਪਤਾ ਗਾ ਇਹਨਾਂ ਨੂੰ। ਵਧੀਆ ਇਨਸਾਨ ਆ, ਜ਼ਮੀਨ ਜਾਇਦਾਦ ਵੀ ਸਭ ਕੁਛ ਹੈ ਇਹਨਾਂ ਕੋਲੇ। ਕਾਸ਼ ਮੇਰਾ ਵਿਆਹ ਇਹੋ ਜਿਹੇ ਬੰਦੇ ਨਾਲ ਹੋਇਆ ਹੁੰਦਾ ਤਾਂ ਮੇਰੀ ਜ਼ਿੰਦਗੀ ਸਵਰ ਜਾਣੀ ਸੀਗੀ। ਪਰ ਮੈਂ ਵੀ ਕੀ ਸੋਚੀ ਜਾਂਦੀ ਹੈਗੀ, ਇੱਦਾਂ ਕਿੱਦਾਂ ਹੋ ਸਕਦਾ। ਮੈਂ ਤਾਂ ਇੱਕ ਕਿਰਾਏਦਾਰ ਆ ਇਹਨਾਂ ਦੇ ਘਰ ਦੇ ਵਿੱਚ, ਇੱਕ ਨਾ ਇੱਕ ਦਿਨ ਤਾਂ ਮੈਨੂੰ ਜਾਣਾ ਹੀ ਪੈਣਾ ਗਾ।
ਸਿਮਰਨ ਮੈਡਮ, ਆ ਲਓ, ਮੈਂ ਗੋਲੀ ਲਿਆਂਦੀ, ਗੋਲੀ ਲੈ ਲਓ। ਕਿੰਨਾ ਕੁ ਬੁਖਾਰ ਆ ਅੱਜ ਹੈਗਾ ਬਾਬਾ? ਹਾਂਜੀ।
ਹਾਂਜੀ।
ਉੱਠ ਉੱਠ ਕੇ ਬੈਠੇ ਹੋ, ਬਹਿ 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 ਜਾਓ, ਉੱਠ ਕੇ ਆ ਜਾਓ। ਉੱਠੋ ਉੱਠੋ। ਨਹੀਂ, ਡਾਕਟਰ ਤੇ ਜਾ ਆਉਂਦੇ, ਮੈਂ ਗੱਡੀ ਲੈ ਕੇ ਚਲਾ ਜਾਂਦਾ।
ਨਹੀਂ।
ਡਾਕਟਰ ਦੀ ਦਿਖਾ ਆਉਂਦੇ।
ਨਹੀਂ, ਕੋਈ ਨਾ, ਤੁਸੀਂ ਕੋਈ ਦਵਾਈ ਦੇ ਦਿਓ ਬਸ ਮੈਨੂੰ।
ਆ ਲਓ, ਸਿਰ ਦਰਦ ਕਰ ਰਿਹਾ? ਮੈਂ ਸਾਰੀ ਦੱਸ ਦੇ ਮੈਂ, ਬੁਖਾਰ ਵੀ ਹੈਗਾ, ਸਿਰ ਦਰਦ ਵੀ ਆ, ਹੱਡ ਪੈਰ ਵੀ ਟੁੱਟਦੇ ਨੇ।
ਹਾਂਜੀ। ਠੰਡ ਬਹੁਤ ਲੱਗ ਰਹੀ ਹੈ।
ਆ ਲਓ।
ਆਹ ਲਓ, ਬਸ ਰੱਖ ਲਓ।
ਨਹੀਂ, ਆਹ ਲੈ ਲਓ ਜੀ, ਆਹ ਦੋ ਗੋਲੀਆਂ ਹੋਰ ਨੇ, ਆਹ ਲੈ।
ਜ਼ਿਆਦਾ ਨਹੀਂ ਖਾਈ ਜਾਣੀ ਮੇਰੇ ਤੋਂ।
ਨਹੀਂ ਨਹੀਂ, ਫਿਰ ਇਹ ਸਾਰੇ ਕਾਸੇ ਦੇ ਨਹੀਂ ਮਿਕਸ ਨੇਗੀਆਂ। ਬਾਕੀ ਚਾਰ ਖੁਰਾਕਾਂ ਨੇ, ਬਾਕੀ ਆਹ ਉਰੇ ਦਵਾਈ ਰੱਖ ਦਿੰਦਾ, ਤੁਸੀਂ ਲੈ ਲਿਓ। ਲਓ, ਫੜਾ ਦਿਓ ਮੈਨੂੰ। ਪੈ ਜਾਓ ਤੁਸੀਂ, ਰੈਸਟ ਕਰ ਲਓ। ਇੱਧਰ ਸਹਾਰਾ ਲਾ ਲਓ ਕੰਧ ਦਾ। ਕੋਈ ਗੱਲ ਨਹੀਂ, ਸਿਰ ਮੈਂ ਤੁਹਾਡਾ ਦੱਬ ਦਿੰਦਾ।
ਨਹੀਂ ਨਹੀਂ।
ਜ਼ਿਆਦਾ ਦਰਦ ਕਰ ਰਿਹਾ?
ਨਹੀਂ, ਤੁਸੀਂ ਰਹਿਣ ਦਿਓ, ਤੁਸੀਂ ਬੱਚੇ ਨੂੰ ਦੇਖ ਲਓ ਜਾ ਕੇ।
ਨਹੀਂ। ਨਹੀਂ, ਕੋਈ ਗੱਲ ਨਹੀਂ, ਬੱਚਾ ਤਾਂ ਸੁੱਤਾ ਪਿਆ ਗਾ। ਹੁਣ ਮੈਂ ਨਹੀਂ ਤੁਹਾਨੂੰ ਦੇਖੂੰਗਾ ਇੱਥੇ, ਤੁਹਾਨੂੰ ਹੋਰ ਦੇਖਣ ਵਾਲਾ ਕੌਣ ਹੈਗਾ?
ਨਹੀਂ, ਪਲੀਜ਼ ਤੁਸੀਂ ਰਹਿਣ ਦਿਓ।
ਉਹ ਦੱਸ ਦਿਓ, ਜੇਕਰ ਨਾ ਹਟਿਆ ਫਿਰ ਆਪਾਂ ਸ਼ਹਿਰ ਚ ਲੈ ਜਾਵਾਂਗੇ ਕਿਤੇ ਹਸਪੀਟਲ 'ਚ, ਉੱਥੋਂ ਵਧੀਆ ਦਵਾਈ ਲੈ ਆਵਾਂਗੇ, ਠੀਕ ਹੈ ਨਾ?
ਹਾਂਜੀ, ਕੋਈ ਨਾ।
ਦੱਸ ਦਿਓ। ਓਕੇ।
ਕੋਈ ਨਾ, ਤੁਸੀਂ ਪਰੇਸ਼ਾਨ ਨਾ ਹੋ ਮੇਰੀ ਵਜ੍ਹਾ ਨਾਲ।
ਨਹੀਂ, ਤੁਹਾਡਾ ਹੋਰ ਕੌਣ ਹੈਗਾ ਇੱਥੇ? ਮੈਂ ਹੀ ਦੇਖਣਾ ਨਾ, ਤੁਸੀਂ ਸਾਡੇ ਮਹਿਮਾਨ ਹੋਗੇ। ਬੁਖਾਰ ਕਿੰਨਾ ਕੁ ਦਿਖਾਇਓ, ਬਾਂਹ ਦਿਖਾਇਓ। ਹੈਗਾ ਹਜੇ ਬਹੁਤ ਜ਼ਿਆਦਾ ਬੁਖਾਰ ਹੈਗਾ। ਕੋਈ ਗੱਲ ਨਹੀਂ, ਗੋਲੀਆਂ ਨਾਲ ਠੀਕ ਹੋ ਜੂ। ਨਹੀਂ ਹੋਇਆ ਮੈਨੂੰ ਆਵਾਜ਼ ਮਾਰ ਦਿਓ, ਠੀਕ ਆ?
ਹਾਂਜੀ।
ਹਾਂ, ਮੈਂ ਬੱਚੇ ਨੂੰ ਦੇਖ ਲਾਂ।
ਕਿੰਨਾ ਖਿਆਲ ਰੱਖਦੇ ਨੇ ਮੇਰਾ ਇਹ। ਮੇਰੇ ਤਾਂ ਇੰਨਾ ਕੋਈ ਰਿਸ਼ਤਾ ਵੀ ਨਹੀਂ ਹੈਗਾ, ਫਿਰ ਵੀ ਮੇਰੀ ਕਿੰਨੀ ਕੇਅਰ ਕਰਦੇ ਨੇ।
ਮੈਡਮ ਜੀ।
ਹਾਂਜੀ।
ਡਿਊਟੀ ਤੇ ਜਾ ਰਹੇ ਹੋ ਅੱਜ? ਕੀ ਕਿੱਟ ਕਾਹਤੋਂ ਲੈ ਕੇ ਜਾ ਰਹੇ ਹੋ?
ਨਹੀਂ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਮੈਂ ਤੁਹਾਡੇ ਵੱਲ ਹੀ ਆ ਰਹੀ ਸੀਗੀ।
ਹਾਂਜੀ।
ਉਹ ਐਕਚੁਅਲੀ ਨਾ, ਮੰਮੀ ਨੂੰ ਦੱਸਿਆ ਸੀ ਨਾ, ਮੈਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀਗਾ।
ਹਾਂ ਹਾਂ, ਹੁਣ ਤਾਂ ਠੀਕ ਹੋ?
ਅਤੇ ਨਹੀਂ, ਹੁਣ ਤਾਂ ਠੀਕ ਆ, ਹਾਂਜੀ।
ਹੁਣ ਤਾਂ ਨਹੀਂ ਬੁਖਾਰ ਹੈਗਾ? ਹਾਂ।
ਅਤੇ ਉਹ ਕਹਿ ਰਹੇ ਸੀ ਕਿ ਤੂੰ ਵਾਪਸ ਆ ਜਾ, ਵੀ ਤੇਰੇ ਵਾਸਤੇ ਮੁੰਡਾ ਦੇਖਣਾ ਗਾ।
ਡਿਊਟੀ ਦਾ ਤੁਹਾਡਾ ਫਿਰ?
ਮੈਂ ਉੱਧਰੋਂ ਛੱਡ ਦੇਣੀ ਨੌਕਰੀ।
ਤੁਸੀਂ ਡਿਊਟੀ ਛੱਡ ਕੇ ਜਾ ਰਹੇ ਹੋ?
ਹਾਂਜੀ।
ਕੀ ਗੱਲ ਹੋ ਗਈ?
ਕੁਛ ਨਹੀਂ।
ਮੈਂ ਜਿਹੜੇ ਬਾਕੀ ਪੈਸੇ ਰਹਿੰਦੇ ਆ ਮੇਰੇ ਕਿਰਾਏ ਦੇ, ਮੈਂ ਤੁਹਾਨੂੰ ਉਹ 'ਤੇ ਗੂਗਲ ਪੇ ਕਰ ਦੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਪੈਸੇ ਦੀ ਨਹੀਂ ਲੋੜ।
ਹਾਂਜੀ, ਕੀ ਗੱਲ ਸੀ ਫਿਰ? ਤੁਸੀਂ ਇੰਨਾ ਉਦਾਸ ਕਿਉਂ ਹੋ ਗਏ ਨਾਲੇ? ਦੱਸੋ ਨਾ ਕੀ ਗੱਲ ਹੋਈ ਹੈ?
ਮੈਨੂੰ ਪਤਾ ਨਹੀਂ ਲੱਗ ਰਿਹਾ ਹੁਣ ਮੈਂ ਤੁਹਾਨੂੰ ਕੀ ਕਹਾਂ। ਦੇਖੋ, ਜਿੱਦਣ ਦੇ ਤੁਸੀਂ ਮੇਰੇ ਘਰੇ ਆਏ ਹੋ ਨਾ, ਤੁਸੀਂ ਮੇਰੇ ਬੱਚੇ ਨੂੰ ਇੱਦਾਂ ਨਹੀਂ ਅਹਿਸਾਸ ਹੋਣ ਦਿੱਤਾ ਕਿ ਤੇਰੀ ਮਾਂ ਨਹੀਂ ਹੈਗੀ। ਤੁਸੀਂ ਮੇਰੇ ਬੱਚੇ ਨੂੰ ਮਾਂ ਵਾਲਾ ਪਿਆਰ ਦਿੱਤਾ ਅਤੇ ਤੁਸੀਂ ਸਾਡੇ ਘਰ ਦੇ ਸਾਰੇ ਕੰਮ ਆਪਣਾ ਘਰ ਮੰਨ ਕੇ ਕੀਤੇ ਨੇ। ਮੈਨੂੰ ਕਦੇ ਵੀ ਇੱਦਾਂ ਅਹਿਸਾਸ ਨਹੀਂ ਹੋਇਆ ਕਿ ਇਹ ਮੇਰੀ ਘਰ ਵਾਲੀ ਦੀ ਡੈਥ ਹੋਈ ਹੋਈ ਆ। ਤੁਸੀਂ ਇੱਕ ਘਰ ਵਾਲੀ ਦੇ ਵਾਂਗੂ ਸਾਰੇ ਕੰਮ ਕਾਰ ਕੀਤੇ, ਸਾਡੇ ਕੱਪੜੇ ਧੋਤੇ ਹੈ ਨਾ, ਭਾਂਡੇ ਧੋਤੇ ਅਤੇ ਬੱਚਿਆਂ ਨੂੰ ਦੁੱਧ ਤੱਤਾ ਕਰਕੇ ਦਿੱਤਾ, ਰੋਟੀਆਂ ਲਾ ਕੇ ਦਿੱਤੀਆਂ। ਹੁਣ ਮੈਨੂੰ ਉਦਾਸੀ ਤਾਂ ਹੋਣੀ ਹੈ ਤੁਸੀਂ ਛੱਡ ਕੇ ਜਾ ਰਹੇ ਹੋ ਨਾ, ਹੈ ਨਾ।
ਮੈਂ ਤਾਂ ਬਸ ਮਜਬੂਰ ਆਂਗੀ ਜੀ। ਆਪਣੀ ਮੰਮੀ ਨੂੰ ਕਿਹਾ ਸੀਗਾ ਕਿ ਮੈਂ ਆ ਜਾਂਦੀ ਹਾਂ, ਚਲੋ।
ਜਿੱਦਾਂ ਦੇ ਤੁਸੀਂ ਸਾਡੇ ਘਰ 'ਚ ਕਿਰਾਏਦਾਰ ਬਣ ਕੇ ਆਏ ਹੋ ਨਾ, ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਗਈ ਸੀ, ਮੇਰੀ ਝੋਲੀ ਤੁਸੀਂ ਖੁਸ਼ੀਆਂ ਨਾਲ ਭਰਤੀ ਸੀ। ਪਰ ਅੱਜ ਮੈਨੂੰ ਇੱਦਾਂ ਲੱਗ ਰਿਹਾ ਜਿਵੇਂ ਕਿ ਕੋਈ ਬੰਦਾ ਮੇਰੀ ਸਾਰੀਆਂ ਖੁਸ਼ੀਆਂ ਅੱਜ ਚੁਰਾ ਕੇ ਲੈ ਕੇ ਜਾ ਰਿਹਾ। ਮੈਂ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ ਗਾ ਅੱਜ। ਤੁਸੀਂ ਪਲੀਜ਼ ਨਾ ਛੱਡ ਕੇ ਜਾਓ, ਇੱਥੇ ਹੀ ਰਹੋ। ਮੇਰੇ ਬੱਚੇ ਬਾਰੇ ਤਾਂ ਸੋਚੋ ਨਾ ਘੱਟੋ ਘੱਟ, ਮੇਰੇ ਬਾਰੇ ਨਹੀਂ ਤਾਂ। ਉਹ ਵਧੀਆ ਖੁਸ਼ ਰਹਿੰਦਾ ਤੁਹਾਡੇ ਕੋਲੇ, ਉਹਨੂੰ ਆਪਣੀ ਮਾਂ ਦੀ ਘਾਟ ਮਹਿਸੂਸ ਨਹੀਂ ਹੁੰਦੀ। ਇੱਦਾਂ ਨਾ ਕਰੋ ਤੁਸੀਂ। ਕਿਰਾਇਆ ਮੈਂ ਤੁਹਾਡਾ ਬਿਲਕੁਲ ਹੀ ਨਾ ਚਾਹੇ ਦਿਓ, ਕਿਰਾਏ ਦੀ ਕੋਈ ਗੱਲ ਨਹੀਂ ਹੈਗੀ।
ਅਸਲ 'ਚ ਤੁਹਾਨੂੰ ਗੱਲ ਦੱਸਾਂ ਮੈਂ?
ਹਾਂ।
ਮੈਨੂੰ ਵੀ ਚੰਗਾ ਨਹੀਂ ਲੱਗ ਰਿਹਾ ਇੱਥੋਂ ਛੱਡ ਕੇ ਜਾਣਾ।
ਫਿਰ ਤੁਸੀਂ ਛੱਡ ਕੇ ਕਿਉਂ ਜਾ ਰਹੇ ਹੋ?
ਮੈਂ ਇੱਥੇ ਹੋਰ ਕਿੰਨਾ ਕੁ ਟਾਈਮ ਰਹਿ ਸਕਦੀ ਹੈਗੀ ਜਦੋਂ ਆਪਣਾ ਕੋਈ ਰਿਸ਼ਤਾ ਹੀ ਨਹੀਂ ਹੈਗਾ। ਮੈਂ ਤਾਂ ਇੱਕ ਬਸ ਕਿਰਾਏਦਾਰ ਆਂਗੀ ਤੁਹਾਡੀ।
ਤੁਹਾਡੀ ਮਾਤਾ ਤੁਹਾਨੂੰ ਸਿਰਫ ਵਿਆਹ ਕਰਨ ਵਾਸਤੇ ਬੁਲਾ ਰਹੀ ਹੈਗੀ?
ਹਾਂਜੀ।
ਤੁਸੀਂ ਵਿਆਹ ਨਾ ਕਰਵਾਓ ਫਿਰ।
ਹੁਣ ਮਾਂ ਪਿਓ ਦੀ।
ਮੁੰਡਾ ਦੇਖਿਆ ਹੋਇਆ ਤੁਹਾਡੇ ਲਈ ਕੋਈ?
ਨਹੀਂ, ਕਹਿ ਰਹੇ ਸੀਗੇ ਕਿ ਮੁੰਡਾ ਦੇਖਣ ਜਾਣਾ ਗਾ, ਵੀ ਤੂੰ ਆ ਜਾ।
ਹੁਣ ਮੈਂ ਤੁਹਾਨੂੰ ਕਿਵੇਂ ਕਹਾਂ, ਤੁਹਾਡੇ ਵੀ ਹਾਲਾਤ ਉਹੇ ਜਿਹੇ ਨੇ ਹੈ ਨਾ, ਮੇਰੇ ਵੀ ਉਹੇ ਨੇ। ਤੁਹਾਨੂੰ ਵੀ ਇੱਕ ਚੰਗੇ ਮਰਦ ਦੀ ਲੋੜ ਆ ਵਿਆਹ ਕਰਾਉਣ ਵਾਸਤੇ, ਮੈਨੂੰ ਵੀ ਇੱਕ ਚੰਗੀ ਔਰਤ ਦੀ ਲੋੜ ਹੈਗੀ।
ਕੀ ਕਰ ਸਕਦੇ ਹਾਂ ਫਿਰ ਆਪਾਂ?
ਤੁਸੀਂ ਮੇਰੇ ਹਮਸਫਰ ਬਣ ਸਕਦੇ ਹੋ। ਮੈਂ ਤੁਹਾਡੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ। ਮੇਰਾ ਬੱਚਾ ਪਲ ਜੂਗਾ, ਉਹ ਬਹੁਤ ਖੁਸ਼ ਆ ਤੁਹਾਡੇ ਕੋਲ ਆ ਕੇ। ਮੈਨੂੰ ਪਤਾ ਜੇ ਕੋਈ ਹੋਰ ਆ ਗਈ, ਮੇਰੇ ਬੱਚੇ ਨਾਲ ਉਹ ਮਤਰੇਈ ਮਾਂ ਵਾਲਾ ਵਿਵਹਾਰ ਕਰੂਗੀ, ਪਰ ਤੁਸੀਂ ਉਹਨੂੰ ਉਹਦੀ ਅਸਲੀ ਮਾਂ ਵਾਂਗੂ ਪਿਆਰ ਦੇ ਰਹੇ ਹੋਗੇ। ਦੱਸੋ।
ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਫਿਰ ਮੈਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਤੁਹਾਨੂੰ ਛੱਡ ਕੇ ਨਹੀਂ ਜਾਂਦੀ, ਮੈਂ ਇੱਥੇ ਹੀ ਰਹੂੰਗੀ ਤੁਹਾਡੇ ਕੋਲ।
ਸੱਚੀ?
ਹਾਂਜੀ।
ਫਿਰ ਮੰਮੀ ਨੂੰ ਤੁਸੀਂ ਕੀ ਕਹੋਗੇ?
ਮੈਂ ਮੰਮੀ ਨੂੰ ਇੱਥੇ ਹੀ ਬੁਲਾ ਲੈਣਾ ਗਾ। ਮੈਨੂੰ ਪੂਰਾ ਭਰੋਸਾ ਗਾ ਉਹਨਾਂ ਨੂੰ, ਮੇਰੀ ਖੁਸ਼ੀ ਦੇ ਵਿੱਚ ਹੀ ਉਹਨਾਂ ਦੀ ਖੁਸ਼ੀ ਹੈਗੀ।
ਸੱਚੀ?
ਹੂੰ।
ਮੈਂ ਤੁਹਾਨੂੰ ਬਹੁਤ ਪਿਆਰ ਕਰਨ ਲੱਗ ਗਿਆ ਸੀ ਜਿੱਦਾਂ ਦੇ ਤੁਸੀਂ ਆਏ ਹੋ। ਮੈਂ ਤੁਹਾਨੂੰ ਪਸੰਦ ਕਰਦਾ, ਤੁਸੀਂ ਵੀ?
ਹਾਂ।
ਫਿਰ ਕਮਲੀ, ਤੂੰ ਪਹਿਲਾਂ ਨਹੀਂ ਦੱਸਿਆ ਮੈਨੂੰ, ਹੈਂ?
ਮੈਂ ਕਿਵੇਂ ਕਹਿ ਸਕਦੀ ਹੈਗੀ?
ਤੈਨੂੰ ਵੀ ਇਦਾਂ ਲੱਗ ਰਿਹਾ ਸੀ ਵੀ ਇਹ ਮੇਰਾ ਘਰ ਵਾਲਾ?
ਹਾਂ, ਮੈਨੂੰ ਤਾਂ ਕਦੇ
ਜਿਵੇਂ ਮੈਨੂੰ ਲੱਗ ਰਿਹਾ ਸੀ ਕਿ ਮੇਰੀ ਪਤਨੀ ਆ।
ਹਾਂਜੀ, ਮੈਂ ਤਾਂ ਕਦੇ ਬੇਗਾਨਾ ਸਮਝਿਆ ਹੀ ਨਹੀਂ ਹੈਗਾ, ਆਪਣੇ ਘਰ ਵਾਂਗੂ ਹੀ ਸਮਝਿਆ ਗਾ।
ਤੂੰ ਦੱਸ, ਮੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਆ? ਮੈਨੂੰ ਤਾਂ ਬਹੁਤ ਚੰਗੀ ਲੱਗੀ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ।
ਹਾਂਜੀ।
ਬਹੁਤ ਪਿਆਰ ਕਰਦਾ ਯਾਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਜੇ ਤੂੰ ਮੈਨੂੰ ਛੱਡ ਕੇ ਬਾਗੀ ਨਾ, ਮੈਂ ਜ਼ਿੰਦਗੀ ਤੋਂ ਹਾਰ ਜਾਊਂ, ਮੈਂ ਕੁਛ ਖਾ ਕੇ ਮਰ ਜਾਊਂਗਾ। ਦੱਸ, ਮੈਨੂੰ ਛੱਡ ਕੇ ਤਾਂ ਨਹੀਂ ਜਾਂਦੀ?
ਨਹੀਂ।
ਬਸ ਮੈਨੂੰ ਆਪਣੇ ਕੋਲ ਹੀ ਰੱਖ। ਬਸ ਛੇਤੀ ਵਿਆਹ ਕਰਾਉਣੇ ਆਪਾਂ। ਦੱਸ ਕਿੱਦੇ ਵਿਆਹ ਕਰਾਉਣਾ, ਮੈਂ ਉੱਦੇ ਦੇ ਦਿਨ ਕਢਾ ਲੈਣਾ। ਬਸ ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦਾ। ਹੂੰ।
ਹਾਂਜੀ, ਬਹੁਤ ਜਲਦੀ।
ਬਹੁਤ ਜਲਦੀ।
ਹੂੰ।
ਚੱਲ ਬੈਗ ਵਾਪਸ ਰੱਖ ਕੇ ਆ।
ਚਲੋ।
ਮੇਰੇ ਨਾਲ ਹੀ ਰਹਿ, ਮੇਰੀ ਜ਼ਿੰਦਗੀ ਬਦਲਦੀ ਤੂੰ।
ਕਿੱਧਰ ਜਾਵਾਂ ਹੁਣ? ਉੱਪਰ ਵਾਲੇ ਕਮਰੇ 'ਚ ਕਿ ਤੁਹਾਡੇ ਕਮਰੇ 'ਚ?
ਚੱਲ ਬੈਗ ਤਾਂ ਆਪਾਂ ਇੱਥੇ ਰੱਖਿਆ ਹੋਣੇ, ਕੋਈ ਗੱਲ ਨਹੀਂ, ਮੇਰੇ ਨਾਲ ਹੀ ਰਹਿ ਤੂੰ।
ਠੀਕ ਹੈ।
ਮੇਰੀ ਘਰ ਵਾਲੀ ਬਣਨ ਵਾਲੀ ਹੁਣ ਤਾਂ। ਆ ਜਾ।